ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਿੰਪਲ ਤਰੀਕੇ ਨਾਲ ਬਰਗਰ, ਜਿਹੜੇ ਖਾਣ ਦੇ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲਜੀਜ਼ ਬਣ ਕੇ ਤਿਆਰ ਹੋਣਗੇ ਤੇ ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਨਾਲ ਬਣਾਵਾਂਗੇ। ਤੇ ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਲੈ ਲਿਆ ਆਪਾਂ ਆਲੂ ਇੱਥੇ ਉਬਾਲ ਕੇ, ਇਹ ਅੱਧਾ ਕਿਲੋ ਦੇ ਕਰੀਬ ਜਿਹੜੇ ਆਲੂ ਨੇਗੇ ਤੇ ਇਹਨਾਂ ਨੂੰ ਆਪਾਂ ਉਬਾਲ ਲਿਆ ਤੇ ਠੰਡਾ ਕਰਕੇ ਛਿੱਲ ਕੇ ਰੱਖ ਲਿਆ। ਤੇ ਜੇ ਤੁਸੀਂ ਇਹਨਾਂ ਨੂੰ ਗ੍ਰੇਟ ਕਰਨਾ ਕੱਦੂਕਸ ਨਾਲ ਤਾਂ ਗ੍ਰੇਟ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਹੱਥ ਨਾਲ ਹੀ ਇਹਨਾਂ ਨੂੰ ਮੈਸ਼ ਕਰ ਸਕਦੇ ਹੋਗੇ। ਇਹਨਾਂ ਨੂੰ ਆਪਾਂ ਹੱਥ ਨਾਲ ਮਤਲਬ ਕਿ ਮੈਸ਼ ਕਰ ਲਵਾਂਗੇ, ਬਿਲਕੁਲ ਬਰੀਕ ਬਰੀਕ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਕੁਝ ਮਸਾਲੇ ਟੇਸਟ ਵਾਸਤੇ, ਸਪਾਈਸਸ ਵਾਸਤੇ। ਜ਼ਿਆਦਾ ਮਸਾਲਿਆਂ ਦੀ ਜ਼ਰੂਰਤ ਨਹੀਂ, ਸਿਰਫ ਸਿੰਪਲੀ 2-3 ਮਸਾਲੇ ਐਡ ਕਰਾਂਗੇ ਇਹਦੇ ਵਿੱਚ ਆਪਾਂ। ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਐਡ ਕਰ ਲਵਾਂਗੇ ਲਾਲ ਮਿਰਚ ਪਾਊਡਰ, ਸਵਾਦ ਅਨੁਸਾਰ ਨੂਣ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਅੱਧਾ ਚਮਚ ਦੇ ਕਰੀਬ ਜਿਹੜਾ ਗਰਮ ਮਸਾਲਾ ਐਡ ਕਰ ਲਵਾਂਗੇ ਤੇ ਅੱਧਾ ਚਮਚੀ ਜੀਰਾ ਐਡ ਕਰ ਲਵਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਆਲੂਆਂ 'ਚ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਨਾ ਗਾ, ਚਾਹੇ ਤਾਂ ਤੁਸੀਂ ਬੇਸਨ ਐਡ ਕਰ ਸਕਦੇ ਹੋ, ਜੇ ਬੇਸਨ ਨਹੀਂ ਐਡ ਕਰਨਾ ਤਾਂ ਚੌਲਾਂ ਦਾ ਆਟਾ ਵੀ ਐਡ ਕਰ ਸਕਦੇ ਹੋ, ਮੈਦਾ ਵੀ ਐਡ ਕਰ ਸਕਦੇ ਹੋ। ਤਾਂ ਮੈਂ ਇੱਥੇ ਐਡ ਕਰੂੰਗੀ ਇਹਦੇ ਵਿੱਚ ਕੌਰਨਫਲਾਰ ਦੇ 2-3 ਚਮਚ। ਜੇ ਤੁਸੀਂ ਕੌਰਨਫਲਾਰ ਨਹੀਂ ਖਾਣਾ ਪਸੰਦ ਕਰਦੇ ਤੇ ਜਾਂ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ 2-3 ਬ੍ਰੈਡਾਂ ਨੂੰ ਗ੍ਰਾਈਂਡ ਕਰਕੇ, ਉਹ ਵੀ ਪਾ ਸਕਦੇ ਹੋਗੇ। ਤੇ ਉਹਨਾਂ ਨਾਲ ਵੀ ਜਿਹੜੀ ਇਹ ਟਿੱਕੀ ਹੈਗੀ ਉਹ ਬਹੁਤ ਹੀ ਕੁਰਕਰੀ ਬਣ ਕੇ ਤਿਆਰ ਹੁੰਦੀ ਹੈਗੀ। ਤੇ ਆਪਾਂ ਇਹਦੇ ਵਿੱਚ ਕੌਰਨਫਲਾਰ ਪਾਇਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੀਆਂ ਬਣਾਵਾਂਗੇ ਟਿੱਕੀਆਂ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਬਹੁਤ ਹੀ ਸੌਖੇ ਤੇ ਸਿੰਪਲ ਤਰੀਕੇ ਨਾਲ ਜਿਹੜੀ ਵੀ ਰੈਸਪੀ ਬਣਾ ਕੇ ਤਿਆਰ ਕਰਦੇ ਹਾਂ, ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਤੇ ਬਹੁਤ ਹੀ ਲਜੀਜ਼ ਬਣ ਕੇ ਤਿਆਰ ਹੁੰਦੀ ਹੈਗੀ, ਜਿਹਨੂੰ ਹਰੇਕ ਮਤਲਬ ਕਿ ਨੋਰਮਲ ਬੰਦਾ ਜਿਵੇਂ ਕਿ ਘਰ ਦੇ ਵਿੱਚ ਬਣਾ ਕੇ ਖਾ ਸਕਦਾ ਹੈਗਾ। ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ ਇਹ ਚੀਜ਼। ਬਾਜ਼ਾਰ ਦੇ ਵਿੱਚ ਮਤਲਬ ਕਿ ਜਾ ਕੇ ਲੈਣ ਦੀ ਜ਼ਰੂਰਤ ਨਹੀਂ ਹੈਗੀ ਕਿ ਇਹਨਾਂ ਚੀਜ਼ਾਂ ਨੂੰ ਘਰ ਦੇ ਵਿੱਚ ਆਪਣੀ ਦੇਖ ਰੇਖ ਦੇ ਵਿੱਚ ਬਣਾਓ ਇਹ ਚੀਜ਼ਾਂ, ਤੇ ਹੈਲਦੀ ਵੀ ਹੁੰਦੀਆਂ ਨੇਗੀਆਂ ਫਿਰ ਖਾਣ ਦੇ ਵਿੱਚ। ਜੇ ਆਪਾਂ ਬਾਜ਼ਾਰ ਦੇ ਵਿੱਚ ਲੈਂਦੇ ਹਾਂ ਤਾਂ ਕਾਫੀ ਦਿਨਾਂ ਦੀਆਂ ਬਹੀਆਂ ਤਵਈਆਂ ਮਤਲਬ ਕਿ ਚੀਜ਼ਾਂ ਆਪਾਂ ਨੂੰ ਦੇ ਦਿੰਦੇ ਹੈਗੇ ਤੇ ਬਸ ਉਹਦਾ ਟੇਸਟ ਆ ਜਿਹੜਾ ਥੋੜ੍ਹਾ ਜਿਹਾ ਵਧੀਆ ਕਰ ਦਿੰਦੇ ਨੇਗੇ। ਇੱਧਰ ਆਪਾਂ ਜਿਹੜੀ ਇਹ ਟਿੱਕੀ ਹੈਗੀ ਬਣਾ ਕੇ ਤਿਆਰ ਕਰ ਲਈ ਹੈਗੀ। ਇਹ ਸਾਰੇ ਮਤਲਬ ਕਿ ਮਸਾਲੇ ਤੋਂ ਮੈਂ 4 ਹੀ ਟਿੱਕੀਆਂ ਤਿਆਰ ਕਰੂੰਗੀ, ਕਿਉਂਕਿ ਮੈਂ 4 ਹੀ ਬਰਗਰ ਮਤਲਬ ਕਿ ਬਣਾ ਕੇ ਤਿਆਰ ਕਰਨੇ ਹੈਗੇ 4 ਜਣਿਆਂ ਵਾਸਤੇ। ਤੇ ਮੈਂ ਕਾਫੀ ਬੜੇ ਸਾਈਜ਼ ਦੀ ਜਿਹੜੇ ਟਿੱਕੀ ਬਣਾ ਕੇ ਤਿਆਰ ਕਰਦੀ ਹਾਂ, ਤੁਸੀਂ ਇਹ ਤੋਂ ਛੋਟੀ ਵੀ ਬਣਾ ਸਕਦੇ ਹੋਗੇ। ਤੇ ਇੱਧਰ ਨਾਲ ਹੀ ਮੈਂ ਇੱਕ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਮੈਂ ਥੋੜ੍ਹਾ ਸਰਸੋਂ ਦਾ ਤੇਲ ਪਾ ਲਿਆ ਗਾ ਤੇ ਮੈਨੂੰ ਸਰਸੋਂ ਦੇ ਤੇਲ ਦੇ ਵਿੱਚ ਬਣੀ ਹੋਈ ਚੀਜ਼ ਜ਼ਿਆਦਾ ਪਸੰਦ ਹੈਗੀ ਤੇ ਮੈਂ ਜ਼ਿਆਦਾਤਰ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਮਤਲਬ ਕਿ ਜਿਹੜੀ ਵੀ ਚੀਜ਼ ਫਰਾਈ ਕਰਦੀ ਹੈਗੀ। ਤੇਲ ਗਰਮ ਹੋਣ ਤੋਂ ਬਾਅਦ ਜਿਹੜੀਆਂ ਟਿੱਕੀਆਂ ਨੇਗੀਆਂ ਆਪਾਂ ਬਣਾ ਕੇ ਤਿਆਰ ਕਰ ਲਈਆਂ ਸੀ ਚਾਰੇ, ਉਹਨਾਂ ਨੂੰ ਆਪਾਂ ਫਰਾਈ ਹੋਣ ਵਾਸਤੇ ਪਾ ਦੇਵਾਂਗੇ।
ਤੇ ਜਦ ਤੱਕ ਆਪਣੀਆਂ ਇਹ ਟਿੱਕੀਆਂ ਫਰਾਈ ਹੁੰਦੀਆਂ ਤੇ ਉੱਧਰ ਆਪਾਂ ਜਿਹੜੀ ਸਟਫਿੰਗ ਵਾਸਤੇ, ਮਤਲਬ ਕਿ ਸਟਫਿੰਗ ਤਿਆਰ ਕਰਨੀ ਹੈਗੀ, ਉਹਦੇ ਵਾਸਤੇ ਆਪਾਂ ਕੁਛ ਚੀਜ਼ਾਂ ਕਟਿੰਗ ਕਰਨੀਆਂ ਨੇਗੀਆਂ, ਉਹਨਾਂ ਨੂੰ ਕਟਿੰਗ ਕਰ ਲਵਾਂਗੇ। ਤੇ ਜਦ ਤੱਕ ਇਹ ਆਪਣੇ ਪਾਉਂਦੇ ਪਾਉਂਦੇ ਜਿਹੜੀਆਂ ਟਿੱਕੀਆਂ ਨੇਗੀਆਂ ਥੋੜ੍ਹੀਆਂ ਮਤਲਬ ਕਿ ਸਿੱਕ ਗਈਆਂ ਨੇਗੀਆਂ, ਇਹਨਾਂ ਨੂੰ ਆਪਾਂ ਪਲਟ ਦੇਵਾਂਗੇ। ਤੇ ਦੂਸਰੇ ਪਾਸੇ ਜਦ ਤੱਕ ਸਿੱਕਦੀਆਂ ਨੇ, ਆਪਾਂ ਜਿਹੜੀ ਸਟਫਿੰਗ ਹੈਗੀ ਉਹ ਤਿਆਰ ਕਰ ਲਵਾਂਗੇ। ਸਟਫਿੰਗ 'ਚ ਮੈਂ ਇੱਥੇ ਹਰਾ ਧਨੀਆ ਲੈਤਾ ਫਰੈਸ਼ ਫਰੈਸ਼, ਅਤੇ ਇਹਨੂੰ ਮੈਂ ਬਰੀਕ ਬਰੀਕ ਕਟਿੰਗ ਕਰ ਲਿਆ ਗਾ। ਅਤੇ ਨਾਲ ਹੀ ਇੱਥੇ ਮੈਂ ਦੋ ਤਿੰਨ ਜਿਹੜੀਆਂ ਹਰੀਆਂ ਮਿਰਚਾਂ ਨੇਗੀਆਂ ਬਰੀਕ ਬਰੀਕ ਕਟਿੰਗ ਕਰਕੇ ਤਿਆਰ ਕਰ ਲਈਆਂ ਨੇ, ਅਤੇ ਤਿੰਨ ਚਾਰ ਜਿਹੜੇ ਹਰੇ ਪਿਆਜ਼ ਨੇਗੇ ਉਹਨਾਂ ਨੂੰ ਵੀ ਭੁੱਕਾ ਸਮੇਤ ਕਟਿੰਗ ਕਰ ਲਿਆ ਗਾ। ਜਿਹੜਾ ਟੇਸਟ ਹੈ ਸਟਫਿੰਗ ਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਕੋਈ ਵੀ ਚੀਜ਼ ਪਾ ਸਕਦੇ ਹੋਗੇ ਜਿਹੜੀ ਤੁਹਾਨੂੰ ਪਸੰਦ ਹੈਗੀ। ਅਤੇ ਮੈਨੂੰ ਇੱਥੇ ਜਿਹੜੀ ਜਿਹੜੀ ਚੀਜ਼ ਪਸੰਦ ਹੈ ਮੈਂ ਤੁਹਾਨੂੰ ਦੱਸ ਰਹੀ ਹਾਂ। ਮੈਂ ਹਰੀ ਮਿਰਚ ਮੈਨੂੰ ਪਸੰਦ ਹੈਗੀ, ਅਤੇ ਜਿਹੜਾ ਹਰੀ ਭੂਕ ਵਾਲਾ ਪਿਆਜ਼ ਹੈਗਾ ਉਹ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਟੇਸਟ ਦੇ ਵਿੱਚ। ਅਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਪਿਆਜ਼। ਇੱਥੇ ਪਿਆਜ਼ ਨੂੰ ਵੀ ਆਪਾਂ ਬਰੀਕ ਬਰੀਕ ਕਟਿੰਗ ਕਰ ਲਵਾਂਗੇ। ਅਤੇ ਜੇ ਤੁਸੀਂ ਇਹ ਕਟਿੰਗ ਕਰਕੇ ਸਟਫਿੰਗ ਨਹੀਂ ਪਾਉਣੀ ਤਾਂ ਤੁਸੀਂ ਇਹਦੇ ਵਿੱਚ ਮਤਲਬ ਕਿ ਸਲਾਈਸ ਦੇ ਵਿੱਚ, ਜਿਵੇਂ ਬਾਜ਼ਾਰ ਦੇ ਆਪਾਂ ਨੂੰ ਸਲਾਈਸ ਕਰਕੇ ਪਾਉਂਦੇ ਨੇਗੇ, ਜਿਵੇਂ ਪਿਆਜ਼ ਦਾ ਸਲਾਈਸ ਲੈ ਲਿਆ, ਟਮਾਟਰ ਦਾ, ਸ਼ਿਮਲਾ ਮਿਰਚ, ਖੀਰਾ, ਜੋ ਵੀ ਤੁਹਾਨੂੰ ਪਸੰਦ ਹੈਗਾ ਉਹ ਲੰਬੇ ਮਤਲਬ ਕਿ ਗੋਲ ਗੋਲ ਸਲਾਈਸ ਕਰਕੇ ਤੁਸੀਂ ਵੀ ਪਾ ਸਕਦੇ ਹੋ। ਪਰ ਅੱਜ ਆਪਾਂ ਇਹਦੀ ਜਿਹੜੀ ਸਟਫਿੰਗ ਹੈਗੀ ਉਹ ਕਟਿੰਗ ਕਰਕੇ ਬਣਾਵਾਂਗੇ, ਜਿਹਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਬਰਗਰ ਦੇ ਵਿੱਚ। ਅਤੇ ਇੱਧਰ ਜਿਹੜੀਆਂ ਟਿੱਕੀਆਂ ਆਪਣੀਆਂ ਦੂਸਰੇ ਪਾਸੇ ਵੀ ਸਿੱਕ ਗਈਆਂ ਨੇ, ਅਤੇ ਇਹ ਉੱਧਰ ਆਪਾਂ ਮਤਲਬ ਕਿ ਪਲਟ ਲਈਆਂ। ਇਹਨਾਂ ਨੂੰ ਥੋੜ੍ਹਾ ਜਿਹਾ ਹਲਕਾ ਹਲਕਾ ਦਬਾਵਾਂਗੇ ਤਾਂ ਕਿ ਇਹ ਅੰਦਰ ਤੀਕਰ ਕ੍ਰਿਸਪੀ ਹੋ ਜਾਣ ਜਿਹੜੀਆਂ ਟਿੱਕੀਆਂ ਨੇਗੀਆਂ, ਕਿਉਂਕਿ ਸਾਈਜ਼ ਦੇ ਵਿੱਚ ਕਾਫੀ ਜ਼ਿਆਦਾ ਬੜੀ ਸੀਗੀ ਜਿਹੜੀ ਇਹ ਟਿੱਕੀ ਹੈਗੀ, ਤਾਂ ਕਰਕੇ ਆਪਾਂ ਹਲਕਾ ਜਿਹਾ ਇਹਨੂੰ ਦਬਾ ਦਬਾ ਕੇ ਮਤਲਬ ਕਿ ਫਰਾਈ ਕਰ ਲਿਆ। ਉਹਦੇ ਨਾਲ ਇਹ ਅੰਦਰ ਤੀਕਰ ਕ੍ਰਿਸਪੀ ਹੋ ਜਾਣਗੀਆਂ ਅਤੇ ਜਿਹੜਾ ਇਹ ਇਹਨਾਂ ਦਾ ਟੇਸਟ ਔਰ ਕਰੰਚ ਬਹੁਤ ਜ਼ਿਆਦਾ ਵਧੀਆ ਹੋ ਜਾਊਗਾ। ਅਤੇ ਇੱਧਰ ਜਿਹੜੀਆਂ ਆਪਾਂ ਟਿੱਕੀਆਂ ਨੇ ਇਹਨਾਂ ਨੂੰ ਮਤਲਬ ਕਿ ਹੋਰ ਥੋੜ੍ਹਾ ਜਿਹਾ ਕ੍ਰਿਸਪੀ ਕਰ ਲੈਂਦੇ ਹੈਗੇ ਦੋਨੇ ਸਾਈਡਾਂ ਦੇ ਉੱਪਰੋਂ। ਅਤੇ ਜਦ ਤੱਕ ਆਪਣੀਆਂ ਟਿੱਕੀਆਂ ਨੇਗੀਆਂ ਮਤਲਬ ਕਿ ਫਰਾਈ ਹੁੰਦੀਆਂ ਨੇ, ਕ੍ਰਿਸਪੀ ਹੁੰਦੀਆਂ ਨੇ, ਉਦੋਂ ਤੱਕ ਆਪਾਂ ਜਿਹੜੀ ਨਾਲ ਨਾਲ ਹੈ ਜਿਹੜੀ ਇਹ ਸਟਫਿੰਗ ਹੈਗੀ ਉਹ ਵੀ ਤਿਆਰ ਕਰ ਲਵਾਂਗੇ। ਅਤੇ ਇੱਧਰ ਆਪਾਂ ਪਿਆਜ਼ ਕਟਿੰਗ ਕਰ ਲਿਆ ਸੀ ਅਤੇ ਟਮਾਟਰ ਰਹਿ ਗਿਆ ਸੀ ਕਟਿੰਗ ਵਾਲਾ, ਅਤੇ ਇਹਨੂੰ ਵੀ ਆਪਾਂ ਬਰੀਕ ਬਰੀਕ ਕੱਟ ਕੇ ਜਿਹੜਾ ਤਿਆਰ ਕਰ ਲਵਾਂਗੇ ਟਮਾਟਰ ਨੂੰ ਵੀ। ਇੱਧਰ ਆਪਾਂ ਟਮਾਟਰ ਹੈ ਉਹ ਵੀ ਆਪਣਾ ਕਟਿੰਗ ਕਰਕੇ ਤਿਆਰ ਕਰ ਲਿਆ। ਅਤੇ ਇੱਧਰ ਜਿਹੜੀਆਂ ਆਪਣੀਆਂ ਟਿੱਕੀਆਂ ਨੇ ਉਹ ਵੀ ਬਣ ਕੇ ਫਰਾਈ ਹੋ ਗਈਆਂ ਨੇ, ਬਿਲਕੁਲ ਕ੍ਰਿਸਪੀ ਹੋ ਗਈਆਂ, ਅਤੇ ਇਹਨਾਂ ਨੂੰ ਆਪਾਂ ਇੱਕ ਥਾਲੀ 'ਚ ਕੱਢ ਲਵਾਂਗੇ।
ਸਾਰੀਆਂ ਟਿੱਕੀਆਂ ਆਪਾਂ ਮਤਲਬ ਕਿ ਫਰਾਈ ਕਰਕੇ ਤਕਰੀਬਨ ਕੱਢ ਲਈਆਂ ਨੇ। ਉਸੇ ਫਰਾਈ ਪੈਨ ਦੇ ਵਿੱਚ ਆਪਾਂ ਜਿਹੜਾ ਤੇਲ ਹੈਗਾ ਬਾਕੀ ਦਾ ਸਾਰਾ ਕੱਢ ਦੇਵਾਂਗੇ ਅਤੇ ਥੋੜ੍ਹਾ ਜਿਹਾ ਤੇਲ ਰੱਖ ਲਵਾਂਗੇ। ਅਤੇ ਇੱਧਰ ਆਪਾਂ ਲੈ ਲਏ ਬਰਗਰ ਬਨ ਅਤੇ ਇਹਨਾਂ ਨੂੰ ਆਪਾਂ ਮਤਲਬ ਕਿ ਕਟਿੰਗ ਕਰ ਲਵਾਂਗੇ ਵਿਚਾਲੋਂ ਸੈਂਟਰ ਦੇ ਵਿੱਚੋਂ। ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸੇਕ ਲਵਾਂਗੇ ਫਰਾਈ ਪੈਨ ਦੇ ਵਿੱਚ ਧਰ ਕੇ ਅਤੇ ਦੋਨੇ ਪਾਸੋਂ ਮਤਲਬ ਕਿ ਆਪਾਂ ਇਹਨਾਂ ਨੂੰ ਹਲਕਾ ਹਲਕਾ ਕ੍ਰਿਸਪੀ ਜਿਹਾ ਕਰ ਲਵਾਂਗੇ। ਅਤੇ ਇੱਥੇ ਆਪਾਂ ਇਹ ਬਰਗਰਾਂ ਨੂੰ ਕੱਟ ਲਿਆ। ਅਤੇ ਇਹਨਾਂ ਨੂੰ ਹੁਣ ਆਪਾਂ ਫਰਾਈ ਪੈਨ ਦੇ ਵਿੱਚ ਰੱਖ ਦੇਵਾਂਗੇ ਕ੍ਰਿਸਪੀ ਹੋਣ ਵਾਸਤੇ। ਦੋਨਾਂ ਸਾਈਡਾਂ ਤੋਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਵਾਂਗੇ। ਹਲਕਾ ਜਿਹਾ ਤੇਲ ਹੀ ਪਾਉਣਾ, ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ ਗਾ। ਇੱਥੇ ਤੁਸੀਂ ਬਟਰ ਵੀ ਲੈ ਸਕਦੇ ਹੋਗੇ, ਜੇ ਤੁਹਾਨੂੰ ਬਟਰ ਪਸੰਦ ਆ ਤਾਂ ਤੁਸੀਂ ਬਟਰ ਵੀ ਲੈ ਸਕਦੇ ਹੋ, ਪਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਸਰ੍ਹੋਂ ਦੇ ਤੇਲ ਦੇ ਵਿੱਚ ਇਹਦੇ 'ਚ ਕਰਾਰਾਪਣ ਆ ਜਾਂਦਾ, ਤਾਂ ਕਰਕੇ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਬਣਾਵਾਂਗੇ ਇਹਨਾਂ ਨੂੰ। ਬਰਗਰ ਹੈ ਜਿਹੜੇ ਆਪਾਂ ਇਸ ਤਰ੍ਹਾਂ ਸੇਕ ਕੇ ਤਿਆਰ ਕਰ ਲਵਾਂਗੇ। ਤੁਸੀਂ ਦੇਖ ਸਕਦੇ ਹੋ ਇਹ ਇੱਕ ਸਾਈਡ ਤੋਂ ਵਧੀਆ ਕ੍ਰਿਸਪੀ ਜਿਹਾ ਹੋ ਗਿਆ ਥੋੜ੍ਹਾ ਥੋੜ੍ਹਾ, ਜ਼ਿਆਦਾ ਵੀ ਨਹੀਂ ਮਤਲਬ ਕਿ। ਅਤੇ ਇੱਧਰ ਆਪਾਂ ਜਿਹੜੀ ਆਪਾਂ ਸਟਫਿੰਗ ਤਿਆਰ ਕਰਨੀ ਆ, ਉਹਦੇ ਵਿੱਚ ਪਾਤੀ ਆਪਾਂ ਨੇ ਤੰਦੂਰੀ ਸੌਸ, ਥੋੜ੍ਹੀ ਪਾ ਦੇਵਾਂਗੇ ਪੀਜ਼ਾ ਪਾਸਤਾ ਸੌਸ। ਉਸ ਤੋਂ ਬਾਅਦ ਪਾ ਦਾਂਗੇ ਆਪਾਂ ਇਹਦੇ ਵਿੱਚ ਮਿਓਨੀ। ਅਤੇ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਮਸਾਲਾ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਸੌਸਾਂ ਦੇ ਨਾਲ ਹੀ ਜਿਹੜਾ ਇਹਦਾ ਟੇਸਟ ਹੈ ਜਿਹੜਾ ਬਹੁਤ ਵਧੀਆ ਹੋ ਜਾਂਦਾ ਹੈਗਾ। ਮਿਓਨੀ ਪਾ ਦਾਂਗੇ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀ ਇਹ ਸਟਫਿੰਗ ਹੈ ਆਪਣੀ ਬਿਲਕੁਲ ਤਿਆਰ ਹੋ ਜੂਗੀ ਅਤੇ ਬਹੁਤ ਹੀ ਕਲਰਫੁੱਲ ਜਿਹੜੀ ਹੈਗੀ ਸਟਫਿੰਗ ਆਪਣੀ ਬਿਲਕੁਲ ਤਿਆਰ ਹੋ ਗਈ ਹੈਗੀ। ਤੁਸੀਂ ਦੇਖ ਸਕਦੇ ਹੋ, ਦੇਖਣ ਦੇ ਵਿੱਚ ਹੀ ਇੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਅਤੇ ਖਾਣ ਦੇ ਵਿੱਚ ਕਿੰਨਾ ਵਧੀਆ ਟੇਸਟ ਹੋਊਗਾ ਇਹਦਾ। ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਾਲ ਹੀ ਧਨੀਆ ਪਾਤਾ ਹਰਾ ਅਤੇ ਇਹਨੂੰ ਵੀ ਆਪਾਂ ਵਿੱਚ ਹੀ ਮਿਕਸ ਕਰ ਲਵਾਂਗੇ। ਅਤੇ ਇਹ ਜਿਹੜੀ ਆਪਣੀ ਸਟਫਿੰਗ ਹੈ ਬਿਲਕੁਲ ਬਣ ਕੇ ਤਿਆਰ ਹੈਗੀ। ਹੁਣ ਇਸ ਟਾਈਮ ਇਹਨੂੰ ਤੁਸੀਂ ਸੈਂਡਵਿਚ ਦੇ ਵਿੱਚ ਲਗਾਓ, ਚਾਹੇ ਤੁਸੀਂ ਬਰਗਰ ਦੇ ਵਿੱਚ ਲਗਾਓ, ਬਹੁਤ ਜ਼ਿਆਦਾ ਵਧੀਆ ਜਿਹੜੀ ਟੇਸਟੀ ਇਹ ਸਟਫਿੰਗ ਬਣ ਕੇ ਤਿਆਰ ਹੋ ਗਈ ਹੈਗੀ। ਅਤੇ ਹੁਣ ਆਪਣੇ ਜਿਹੜੇ ਇੱਧਰ ਆਪਾਂ ਲੈ ਲਵਾਂਗੇ ਬਰਗਰ, ਜਿਹੜੇ ਆਪਾਂ ਜਿਹੜੇ ਇਹ ਬਣ ਲੈਤੇ ਨੇਗੇ ਬਰਗਰ ਵਾਲੇ, ਇਹ ਲੈ ਲਏ ਨੇਗੇ। ਇਹਨਾਂ ਦੇ ਉੱਪਰ ਸਭ ਤੋਂ ਪਹਿਲਾਂ ਆਪਾਂ ਤੰਦੂਰੀ ਸੌਸ ਪਾ ਦਾਂਗੇ। ਜਿੰਨੀ ਤੁਹਾਨੂੰ ਪਸੰਦ ਹੈਗੀ ਉਸ ਹਿਸਾਬ ਨਾਲ ਤੁਸੀਂ ਲੈ ਸਕਦੇ ਹੋ, ਆਪਣੇ ਟੇਸਟ ਅਨੁਸਾਰ ਜਿਹੜੀਆਂ ਸੌਸਾਂ ਤੁਸੀਂ ਲੈ ਸਕਦੇ ਹੋ ਘੱਟ ਵੱਧ। ਉਸ ਤੋਂ ਬਾਅਦ ਆਪਾਂ ਪੀਜ਼ਾ ਪਾਸਤਾ ਸੌਸ ਹੈ ਜਿਹੜੀ ਇਹ ਲੈ ਲਵਾਂਗੇ।
ਸਾਰਿਆਂ ਦੇ ਉੱਪਰ ਥੋੜ੍ਹੀ ਥੋੜ੍ਹੀ ਆਪਾਂ ਇਹ ਪਾ ਲਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਮਿਓਨੀ ਅਤੇ ਉਹਨੂੰ ਵੀ ਥੋੜ੍ਹੀ ਥੋੜ੍ਹੀ ਸਾਰਿਆਂ ਦੇ ਉੱਪਰ ਪਾ ਲਵਾਂਗੇ। ਅਤੇ ਜਿਹੜੇ ਇਹ ਬਨ ਨੇਗੇ, ਜੇ ਆਪਾਂ ਘੱਟ ਸੌਸ ਲਾਵਾਂਗੇ ਤਾਂ ਇਹ ਥੋੜ੍ਹਾ ਜਿਹਾ ਫਿੱਕਾ ਫਿੱਕਾ ਟੇਸਟ ਆਉਂਦਾ ਰਹਿੰਦਾ ਹੈਗਾ ਅਤੇ ਇਹਨਾਂ ਦਾ ਜਿਹੜਾ ਇਹ ਸੌਸਾਂ ਨਾਲ ਜਿਹੜਾ ਇਹ ਚੰਗੀ ਤਰ੍ਹਾਂ ਅੰਦਰ ਤੀਕਰ ਇਹ ਚਲੀਆਂ ਜਾਣਗੀਆਂ ਅਤੇ ਟੇਸਟ ਬਹੁਤ ਵਧੀਆ ਹੋ ਜਾਂਦਾ ਹੈਗਾ। ਇੱਕ ਵਾਰ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ ਇਸ ਤਰ੍ਹਾਂ ਬਣਾਏ ਹੋਏ ਬਰਗਰ। ਅਤੇ ਇੱਕ ਵਾਰ ਤੁਸੀਂ ਇਸ ਤਰ੍ਹਾਂ ਬਣਾ ਕੇ ਖਾ ਲਏ ਤਾਂ ਵਾਰ-ਵਾਰ ਇਸੇ ਤਰੀਕੇ ਨਾਲ ਹੀ ਬਣਾਉਣਾ ਪਸੰਦ ਕਰੋਗੇ। ਅਤੇ ਮਿਓਨੀ ਪਾ ਲਈ ਹੈਗੀ ਅਤੇ ਹੁਣ ਆਪਾਂ ਜਿਹੜੇ ਆ ਦੂਸਰੀ ਸਾਈਡ ਵਾਲੇ ਨੇਗੇ, ਇਹਨਾਂ 'ਤੇ ਆਪਾਂ ਹਰੀ ਚਟਨੀ ਲਾ ਲਵਾਂਗੇ। ਇਹ ਆਪਣੀ ਘਰੇ ਬਣਾਈ ਹੋਈ ਤਿਆਰ ਕੀਤੀ ਹੋਈ ਹੈ ਅਤੇ ਜਿਹੜੀਆਂ ਤੰਦੂਰੀ ਸੌਸ ਅਤੇ ਮਿਓਨੀ ਤੇ ਸੀ ਸਾਰੀ ਆਪਣੀ ਰੈਡੀਮੇਡ ਲੈਤੀ ਸੀਗੀ ਆਪਾਂ ਨੇ ਇਸ ਵਾਰ, ਅਤੇ ਆਹ ਆਪਾਂ ਘਰੇ ਬਣਾ ਕੇ ਤਿਆਰ ਕੀਤੀ ਹੋਈ ਸੀ। ਇਹਦੇ ਵਿੱਚ ਆਪਾਂ ਨਾਰੀਅਲ ਪਾ ਲਿਆ ਸੀਗਾ ਸੁੱਕਾ ਥੋੜ੍ਹਾ ਜਿਹਾ ਅਤੇ ਧਨੀਆ, ਹਰੀ ਮਿਰਚ, ਅਦਰਕ, ਲਸਣ ਅਤੇ ਥੋੜ੍ਹਾ ਨੂਣ ਅਤੇ ਨਿੰਬੂ ਨਿਚੋੜ ਲਿਆ ਸੀ ਅੱਧਾ, ਅਤੇ ਜਿਹੜੀ ਆਪਾਂ ਚਟਨੀ ਬਣਾ ਕੇ ਤਿਆਰ ਕਰ ਲਈ ਸੀ ਧਨੀਏ ਪੁਦੀਨੇ ਵਾਲੀ। ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ, ਇਹ ਥੋੜ੍ਹੀ ਜਿਹੀ ਤਿੱਖੀ ਹੋ ਗਈ ਹੈਗੀ, ਤਾਂ ਕਰਕੇ ਆਪਾਂ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਲਾ ਲਈ ਹੈਗੀ ਸਾਰਿਆਂ ਦੇ ਉੱਪਰ ਅਤੇ ਇਹਨਾਂ ਨੂੰ ਆਪਾਂ ਫੈਲਾ ਕੇ ਅਤੇ ਫੈਲਾ ਲਈ ਹੈਗੀ ਇਸ ਤਰ੍ਹਾਂ ਚੰਗੀ ਤਰ੍ਹਾਂ। ਇਸ ਤਰ੍ਹਾਂ ਸਾਰਿਆਂ 'ਤੇ ਫੈਲਾ ਲਈ ਹੈ ਆਪਾਂ ਨੇ ਹਰੀ ਚਟਨੀ। ਅਤੇ ਹੁਣ ਆਪਾਂ ਦੂਸਰੀ ਵਾਲੀ ਹੈਗੀ ਜਿਹੜੀ, ਉਹ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਸਾਰੇ ਬਣਾਂ ਦੇ ਉੱਪਰ ਫੈਲਾ ਲਵਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਬਣਾਂ ਦੇ ਉੱਪਰ ਇਹਨਾਂ ਨੂੰ ਫੈਲਾ ਲਵਾਂਗੇ। ਇਹ ਆਪਾਂ ਚਾਰ ਬਰਗਰ ਤਿਆਰ ਕਰਦੇ ਹੈਗੇ। ਚਾਰਾਂ ਦਾ ਮਤਲਬ ਕਿ ਇੱਕੋ ਵਾਰੀ, ਮਤਲਬ ਕਿ ਪਹਿਲਾਂ ਆਪਾਂ ਇਹਨਾਂ ਦੇ ਉੱਤੇ ਇਹ ਸਾਰੀਆਂ ਸੌਸਾਂ ਲਗਾ ਲਈਆਂ ਨੇਗੀਆਂ ਅਤੇ ਇਕੱਠੇ ਹੀ ਤਿਆਰ ਕਰ ਲਵਾਂਗੇ ਚਾਰੇ ਬਰਗਰ ਆਪਾਂ। ਅਤੇ ਇਹ ਆਪਾਂ ਚੰਗੀ ਤਰ੍ਹਾਂ ਫੈਲਾ ਲਈਆਂ ਨੇ ਜਿਹੜੀਆਂ ਸੌਸਾਂ ਨੇਗੇ ਮਿਕਸ ਕਰਕੇ। ਇਹ ਚਾਰੇ ਬਰਗਰਾਂ 'ਤੇ ਆਪਾਂ ਫੈਲਾ ਤੀਆਂ। ਹੁਣ ਆਪਾਂ ਲਵਾਂਗੇ ਜਿਹੜੀ ਆਪਣੀ ਸਟਫਿੰਗ ਤਿਆਰ ਕਰਕੇ ਰੱਖੀ ਹੈਗੀ, ਉਹ ਲੈ ਲਵਾਂਗੇ। ਸਟਫਿੰਗ ਨੂੰ ਸਾਰੇ ਮਤਲਬ ਕਿ ਬਣਾਂ ਦੇ ਉੱਪਰ ਆਪਾਂ ਫੈਲਾ ਦੇਵਾਂਗੇ ਕਾਫੀ ਕਾਫੀ, ਜਿੰਨੀ ਤੁਸੀਂ ਪਸੰਦ ਕਰਦੇ ਹੋਗੇ, ਘੱਟ ਵੱਧ, ਪਰ ਮੈਂ ਇੱਥੇ ਕਾਫੀ ਦੋ ਦੋ ਚਮਚੇ ਭਰ ਕੇ ਮਤਲਬ ਕਿ ਚੰਗੀ ਤਰ੍ਹਾਂ ਕਾਫੀ ਮਤਲਬ ਕਿ ਮੋਟੀ ਲੇਅਰ ਲਗਾ ਦੂੰਗੀ ਇਹਦੀ ਸਟਫਿੰਗ ਦੀ ਅਤੇ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਇਸ ਤਰ੍ਹਾਂ ਸਟਫਿੰਗ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਸਾਰੇ ਬਣਾਂ ਦੇ ਉੱਪਰ ਹੀ ਆਪਾਂ ਇਹ ਲਗਾ ਦੇਵਾਂਗੇ ਕਾਫੀ ਕਾਫੀ ਸਾਰੀ ਜਿਹੜੀ ਸਟਫਿੰਗ ਹੈਗੀ। ਆਰਾਮ ਨਾਲ ਚੰਗੀ ਤਰ੍ਹਾਂ ਇਹਨੂੰ ਫੈਲਾ ਦੇਣਾ ਤੁਸੀਂ ਨੇ।
ਤੇ ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਆਪਾਂ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਜਿਹੜੀ ਇਹ ਰੈਸਪੀ ਬਣਾ ਕੇ ਤਿਆਰ ਕੀਤੀ ਹੈ, ਬਹੁਤ ਜ਼ਿਆਦਾ ਟੇਸਟੀ ਹੈਗੀ ਖਾਣ ਦੇ ਵਿੱਚ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜਿਹੜੇ ਇਹ ਬਰਗਰ ਹੈਗੇ ਬਣ ਕੇ ਤਿਆਰ ਹੋਏ ਨੇਗੇ। ਇਹਦੇ ਵਿੱਚ ਆਪਾਂ ਮਤਲਬ ਕਿ ਨਿਊਡਲ ਵਗੈਰਾ ਨਹੀਂ ਪਾਏ, ਬਗੈਰ ਨਿਊਡਲ ਜਿਹੜੇ ਇਹ ਬਰਗਰ ਨੇਗੇ। ਤੇ ਜੇ ਤੁਸੀਂ ਨਿਊਡਲ ਪਾਉਣੇ ਹੋਣ ਤਾਂ ਤੁਸੀਂ ਨਿਊਡਲ ਵੀ ਪਾ ਸਕਦੇ ਹੋਗੇ। ਜਦੋਂ ਆਪਾਂ ਟਿੱਕੀ ਰੱਖਦੇ ਹਾਂ, ਉਸ ਤੋਂ ਬਾਅਦ ਤੁਸੀਂ ਨਿਊਡਲ ਹੈਗੇ ਐਡ ਕਰ ਸਕਦੇ ਹੋਗੇ, ਪਰ ਇਹ ਆਪਾਂ ਜਿਹੜੀ ਸਟਫਿੰਗ ਟਿੱਕੀ ਬਰਗਰ ਬਣਾ ਕੇ ਤਿਆਰ ਕੀਤਾ ਹੈਗਾ ਤੇ ਕਾਫੀ ਕਾਫੀ ਸਟਫਿੰਗ ਆਪਾਂ ਧਰ ਲਈ ਹੈਗੀ। ਉਸ ਤੋਂ ਬਾਅਦ ਆਪਾਂ ਲਵਾਂਗੇ ਟਿੱਕੀ। ਟਿੱਕੀ ਧਰ ਲਈ ਹੈ ਉੱਪਰ ਆਪਾਂ ਸਾਰਿਆਂ ਦੇ ਇਸ ਤਰ੍ਹਾਂ, ਕਿਉਂਕਿ ਟਿੱਕੀ ਕਾਫੀ ਵੱਡੀ ਸਾਈਜ਼ 'ਚ ਬਣਾ ਕੇ ਤਿਆਰ ਕੀਤੀ ਹੈ ਆਪਾਂ ਨੇ। ਤੇ ਇਹ ਹੁਣ ਆਪਾਂ ਜਿਹੜਾ ਇਹਨਾਂ ਦਾ ਉੱਪਰਲਾ ਪੀਸ ਹੈਗਾ, ਉਹਨੂੰ ਉਹਦੇ ਉੱਪਰ ਰੱਖ ਦੇਵਾਂਗੇ ਤੇ ਇਹ ਬਰਗਰ ਆਪਣੇ ਬਿਲਕੁਲ ਤਿਆਰ ਹੋ ਗਏ ਨੇਗੇ। ਤੇ ਪਰ ਇੱਕ ਹਜੇ ਥੋੜ੍ਹੀ ਜਿਹੀ ਆਪਣਾ ਪ੍ਰੋਸੈਸ ਰਹਿੰਦਾ ਹੈਗਾ। ਤੇ ਵੈਸੇ ਤਾਂ ਤੁਸੀਂ ਇਸ ਤਰ੍ਹਾਂ ਵੀ ਖਾ ਸਕਦੇ ਹੋਗੇ, ਕਿਉਂਕਿ ਆਪਾਂ ਬਰਗਰ ਸੇਕ ਕੇ ਰੱਖੇ ਨੇਗੇ, ਪਰ ਇੱਕ ਸਟੈਪ ਆਪਾਂ ਹੋਰ ਕਰਾਂਗੇ ਨਵਾਂ। ਤੇ ਆਪਾਂ ਇੱਕ ਪੈਨ ਲੈ ਲਿਆ ਗਾ, ਫਿਰ ਦੁਬਾਰੇ ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾ ਲਿਆ ਤੇ ਥੋੜ੍ਹੀ ਜਿਹੀ ਪੀਜ਼ਾ ਪਾਸਤਾ ਸੌਸ ਹੈਗੀ ਜਿਹੜੀ ਉਹ ਪਾ ਲਈ ਹੈਗੀ। ਉਸ ਤੋਂ ਬਾਅਦ ਆਪਾਂ ਬਰੀਕ ਕੱਟਿਆ ਹੋਇਆ ਧਨੀਆ ਪਾ ਲਵਾਂਗੇ। ਇਹਦੇ ਨਾਲ ਜਿਹੜੇ ਬਰਗਰ ਆਪਣੇ ਬਹੁਤ ਹੀ ਕਲਰਫੁੱਲ, ਬਹੁਤ ਹੀ ਜ਼ਿਆਦਾ ਸੋਹਣੇ ਤੇ ਬਹੁਤ ਹੀ ਮਤਲਬ ਕਿ ਟੇਸਟੀ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਆਪਾਂ ਪੈਨ ਦੇ ਵਿੱਚ ਫੈਲਾ ਲਵਾਂਗੇ ਜਿਹੜੀ ਚਟਨੀ ਹੈਗੀ, ਪੀਜ਼ਾ ਪਾਸਤੇ ਸੌਸ ਹੈਗੀ ਧਨੀਏ ਦੇ ਸਮੇਤ। ਤੇ ਉਸ ਤੋਂ ਬਾਅਦ ਆਪਣੇ ਜਿਹੜੇ ਬਰਗਰ ਬਣਾ ਕੇ ਰੱਖੇ ਆਪਾਂ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਸੇਕ ਲਾਂਗੇ ਜਿਹੜੀ ਪੀਜ਼ਾ ਪਾਸਤਾ ਸੌਸ ਦੇ ਵਿੱਚ, ਤੇ ਦੇਖਣ ਦੇ ਵਿੱਚ ਵੀ ਕਲਰਫੁੱਲ ਹੋ ਜਾਣਗੇ ਤੇ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ। ਤੇ ਇਹਨਾਂ ਨੂੰ ਆਪਾਂ ਆਰਾਮ ਨਾਲ ਰੱਖ ਦੇਣਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਹਲਕਾ ਹਲਕਾ ਸੇਕ ਲੈਣਾ ਦੋਨੇ ਪਾਸੋਂ ਤੇ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਊਗਾ। ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਨਾ ਇਹਨਾਂ ਨੂੰ। ਤੇ ਇੱਕ ਸਾਈਡ ਤੋਂ ਜਦੋਂ ਇਹ ਥੋੜ੍ਹਾ ਜਿਹਾ ਹਲਕਾ ਜਿਹਾ ਸੇਕ ਲੱਗ ਗਿਆ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ ਸਾਵਧਾਨੀ ਨਾਲ, ਕਿਉਂਕਿ ਇਹ ਕਾਫੀ ਭਰੇ ਹੋਏ ਨੇਗੇ। ਤੇ ਤੁਸੀਂ ਦੇਖ ਸਕਦੇ ਹੋਗੇ ਕਿੰਨਾ ਵਧੀਆ ਕਲਰ ਆਇਆ ਹੈਗਾ ਜਿਹੜੀ ਆਪਾਂ ਸੌਸ ਪਾਈ ਹੈਗੀ ਤੇ ਨਾਲ ਧਨੀਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਲੱਗ ਰਿਹਾ ਹੈਗਾ ਕਲਰਫੁੱਲ ਬਰਗਰ। ਤੇ ਇਸ ਤਰ੍ਹਾਂ ਹੀ ਆਪਾਂ ਦੋਨੇ ਪਾਸੇ ਇਹਨਾਂ ਨੂੰ ਸੇਕ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਸਰਵ। ਤੇ ਇਹ ਆਪਣੇ ਦੋਨੇ ਪਾਸੇ ਸੇਕਣ ਤੋਂ ਬਾਅਦ ਆਪਾਂ ਬਰਗਰ ਲੈ ਲੈਂਦੇ ਹੈਗੇ ਪਲੇਟ ਦੇ ਵਿੱਚ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਰਗਰ ਬਣ ਕੇ ਤਿਆਰ ਹੋਇਆ ਹੈਗਾ। ਤੇ ਹੁਣ ਇਸ ਤਰ੍ਹਾਂ ਹੀ ਆਪਣਾ ਜਿਹੜਾ ਇੱਕ ਬੈਚ ਹੋਰ ਰਹਿ ਗਿਆ ਦੋ ਬਰਗਰਾਂ ਦਾ, ਉਹ ਵੀ ਇਸ ਤਰ੍ਹਾਂ ਹੀ ਆਪਾਂ ਥੋੜ੍ਹੀ ਜਿਹੀ ਸੌਸ ਪਾ ਲਾਂਗੇ, ਥੋੜ੍ਹਾ ਜਿਹਾ ਧਨੀਆ ਪਾ ਕੇ ਤੇ ਇਹਨੂੰ ਫੈਲਾ ਕੇ ਤੇ ਉਸ ਤੋਂ ਬਾਅਦ ਆਪਾਂ ਦੂਸਰੇ ਬਰਗਰ ਆ ਜਿਹੜੇ ਉਹ ਵੀ ਸੇਕ ਲਾਂਗੇ ਹਲਕੇ ਹਲਕੇ। ਤੇ ਸਾਵਧਾਨੀ ਨਾਲ ਸੇਕਣੇ, ਕਿਉਂਕਿ ਇਹ ਕਾਫੀ ਲੋਡਡ ਬਰਗਰ ਹੋ ਗਿਆ, ਟਿੱਕੀ ਕਾਫੀ ਬਹੁਤ ਜ਼ਿਆਦਾ ਬੜੀ ਸੀਗੀ। ਤੇ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਦੂਸਰਾ ਪਾਸਾ ਪਲਟ ਲਵਾਂਗੇ ਇਸ ਤਰ੍ਹਾਂ। ਤੇ ਬਹੁਤ ਹੀ ਕਲਰਫੁੱਲ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਰਗਰ ਬਣ ਕੇ ਤਿਆਰ ਨੇਗੇ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੇ ਬਹੁਤ ਹੀ ਜ਼ਿਆਦਾ ਹੈਲਦੀ, ਟੇਸਟੀ, ਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਦੋਨੇ ਬਰਗਰ ਇਹ ਵੀ ਸੇਕ ਕੇ ਆਪਣੇ ਤਕਰੀਬਨ ਤਿਆਰ ਹੋ ਗਏ, ਇਹਨਾਂ ਨੂੰ ਵੀ ਆਪਾਂ ਲੈ ਲਵਾਂਗੇ ਪਲੇਟ ਦੇ ਵਿੱਚ।
ਤੇ ਆਪਣੇ ਬਰਗਰ ਹੈ ਦੂਸਰਾ ਬੈਚ ਵੀ ਆਪਣਾ ਤਕਰੀਬਨ ਤਿਆਰ ਹੋ ਗਿਆ ਹੈਗਾ ਬਿਲਕੁਲ, ਤੇ ਬਹੁਤ ਹੀ ਕਲਰਫੁੱਲ ਬਰਗਰ ਬਣ ਕੇ ਤਿਆਰ ਨੇਗੇ। ਤੇ ਹੁਣ ਆਪਾਂ ਇਹਨੂੰ ਜਿਹੜੇ ਥੋੜ੍ਹੀ ਥੋੜ੍ਹੀ ਇਹਦੇ ਉੱਤੇ ਆਪਾਂ ਮਿਓਨੀ ਐਡ ਕਰ ਦੇਵਾਂਗੇ, ਜਿਹੜੇ ਦੇਖਣ ਦੇ ਵਿੱਚ ਹੋਰ ਜ਼ਿਆਦਾ ਸੋਹਣੇ ਲੱਗਣਗੇ। ਤੇ ਇਸ ਤਰ੍ਹਾਂ ਬਰਗਰ ਜਿਹੜੇ ਆ ਬਣਾ ਕੇ ਟਰਾਈ ਜ਼ਰੂਰ ਕਰਨਾ, ਬਹੁਤ ਹੀ ਜ਼ਿਆਦਾ ਟੇਸਟੀ ਨੇਗੇ। ਇੱਕ ਵਾਰ ਤੁਸੀਂ ਬਣਾ ਲਏ ਤਾਂ ਵਾਰ-ਵਾਰ ਇਸ ਤਰ੍ਹਾਂ ਹੀ ਬਣਾ ਕੇ ਖਾਓਗੇ। ਬਹੁਤ ਹੀ ਸਿੰਪਲ ਜਿਹੇ ਤਰੀਕੇ ਨਾਲ ਬਣਾ ਕੇ ਤਿਆਰ ਕੀਤੇ ਨੇ ਮੈਂ, ਤੇ ਥੋੜ੍ਹੀ ਥੋੜ੍ਹੀ ਮਿਓਨੀ ਪਾ ਕੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਣਗੇ ਹੋਰ ਜ਼ਿਆਦਾ, ਤੇ ਖਾਣ ਦੇ ਵਿੱਚ ਵੀ ਓਨੇ ਜ਼ਿਆਦਾ ਟੇਸਟੀ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਤੇ ਜਲਦੀ ਮਿਲਦੇ ਹਾਂ ਆਪਾਂ ਨਵੀਂ ਹੋਰ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।